ਸਤਿ ਸ਼੍ਰੀ ਅਕਾਲ ਜੀ, welcome ਆ ਸਾਡੇ ਨਵੇਂ ਵਲੌਗ 'ਚ। ਤੇ ਅੱਜ ਅਸੀਂ ਚੱਲੇ ਸੀਗੇ ਫਤਿਹਗੜ੍ਹ ਸਾਹਿਬ।
ਕਰੋ ਜੀ ਦਰਸ਼ਨ।
ਤੇ ਮੁੰਡੇ ਆ ਗਏ ਸੀਗੇ ਆਪਣੇ ਨਾਲ ਤੇ ਕਹਿੰਦੇ ਫਤਿਹਗੜ੍ਹ ਸਾਹਿਬ ਜਾਣਾ, ਫਤਿਹਗੜ੍ਹ ਸਾਹਿਬ ਜਾਣਾ। ਮੈਂ ਕਿਹਾ ਚਲੋ ਫਤਿਹਗੜ੍ਹ ਸਾਹਿਬ ਚੱਲਦੇ ਆਂ। ਤੇ ਆਪਣਾ ਆੜੀ ਵੀ ਉੱਥੇ ਰਹਿੰਦਾ ਇੱਕ, ਉਹਨੂੰ ਵੀ ਫੋਨ ਕੀਤਾ ਸੀਗਾ, ਉਹ ਕਹਿੰਦਾ ਸੀ ਆ ਜਿਓ ਮੇਰੇ ਕੋਲ। ਬਾਕੀ ਦੇਖੋ ਤਿਆਰ ਹੋ ਗਏ ਨੇ। ਹਾਂਜੀ।
ਹੋਰ ਜੀ, ਕਿਵੇਂ ਹੋ?
ਹੋਰ ਏਕਮ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਆ ਆਪਣਾ ਆੜੀ ਆਇਆ ਬਾਹਰੋਂ, ਕੈਨੇਡਾ ਤੋਂ ਆਇਆ ਵਿਨੀਪੈਗ।
ਵਿਨੀਪੈਗ ਤੋਂ ਆਇਆ ਜੀ। ਉਹ ਦੇਖ ਲਾ ਉਧਰ, ਹੈਲੋ ਕਰ ਦੇ।
ਪਹਿਲਾਂ ਤਾਂ ਕਹਿੰਦਾ ਮੈਂ ਵਲੌਗ ਚ ਆਣਾ, ਵਲੌਗ ਚ ਆਣਾ। ਹੁਣ ਜਦੋਂ ਇਹਨੂੰ ਵਲੌਗ ਚ ਲੈ ਕੇ ਆਏ ਅਸੀਂ ਤੇ ਹੁਣ ਮੂੰਹ ਨਹੀਂ ਚੱਕਦਾ ਪਿਆ ਆਪਣਾ, ਬਾਹਲੇ ਸ਼ਰਮਾਂਦੇ ਨੇ।
ਹੁਣ ਮੂੰਹ ਹੀ ਨਹੀਂ ਚੱਕੀ ਜਾਂਦਾ।
ਚਲੋ ਮਿਲਦੇ ਆ ਤੁਹਾਨੂੰ ਅੱਗੇ, ਫਿਰ ਦਿਖਾਉਂਦੇ ਆ ਕੀ ਕੀ ਕਰਦੇ ਆ ਅੱਜ ਦੇ ਦਿਨ ਚ। ਮਿਲਦੇ ਆ, ਓਕੇ। ਇਹ ਸਾਡੀ ਘਰ ਦੀ ਬੈਕ ਸਾਈਡ ਆ, ਜੰਗਲ ਹੀ ਬਣਿਆ ਹੋਇਆ ਇੱਥੇ, ਬਹੁਤ ਸੱਪ ਸੁੱਪ ਆਉਂਦੇ ਨੇ ਇੱਥੇ, ਚੜੇ ਜਾਂਦੇ ਨੇ ਘਰ 'ਚ,
ਇਹ ਘਰ ਦੀ ਬੈਕ ਸਾਈਡ। ਸੱਪ ਇੱਥੇ ਸਾਰੇ ਤਰ੍ਹਾਂ ਦੇ ਸੱਪ ਨੇ ਜੀ, ਪਰ ਥੋੜਾ ਜਿਹਾ ਗੰਦ ਪਾਇਆ ਹੋਇਆ ਥੱਲੇ।
ਗੰਦ ਬਹੁਤ ਪਾਇਆ ਹੋਇਆ।
ਪਰ ਇਧਰੋਂ ਵਧੀਆ। ਅਰਸ਼, ਹੈ ਕੀ ਇਹ ਵੈਸੇ?
ਇਹ ਯਾਰ ਇਹ ਮਰਾਡੋ ਕਲੋਨੀ ਹੈ, ਇਹ ਉਹਦੀ ਬੈਕ ਸਾਈਡ ਆ ਸਾਰੀ। ਇਹ ਅੱਗੇ ਤਾਂ ਉਹ ਨੇ, ਅੱਗੇ ਕਾਲਜ ਆ ਨਾ, ਤੇ ਇੱਥੇ ਸਾਰਾ ਇਹ ਬੈਕ ਸਾਈਡ ਇਦਾਂ ਹੀ ਆ।
ਉਹਦੀ ਬੈਕ ਸਾਈਡ ਆ ਸਾਰੀ ਜੀ।
ਇਹ
ਵਧੀਆ ਲੱਗਦਾ, ਪਰ ਇੱਥੇ ਸ਼ਾਮ ਨੂੰ ਬੜੀ ਸੋਹਣੀ ਠੰਡੀ ਹਵਾ ਚੱਲਦੀ।
ਇੱਥੇ ਸ਼ਾਮ ਨੂੰ ਮੋਰ ਵੀ ਆਉਂਦੇ ਨੇ।
ਸ਼ਾਮ ਨੂੰ ਮੋਰ ਵੀ ਆਉਂਦੇ ਨੇ ਇੱਥੇ।
ਹਾਂ, ਉਹ ਕੋਠੀ ਤੇ ਬਹਿੰਦੇ ਨੇ ਮੋਰ। ਇਸ ਟਾਈਮ ਤਾਂ ਧੁੱਪ ਬਹੁਤ ਆ, ਸ਼ਾਮ ਜਿਹੇ ਨੂੰ ਠੰਡੇ ਜਿਹੇ ਨੂੰ ਇੱਥੇ ਮੋਰ ਆਉਂਦੇ ਹੁੰਦੇ ਨੇ।
ਉਹ ਦੇਖੋ ਜੀ, ਉਹ ਵੀ ਆਪਣੇ ਯਾਰ ਦੋਸਤ ਦੀ।
ਆਹ ਦੇਖੋ ਜੀ, 15-20 ਮਿੰਟ ਹੋ ਗਏ ਸਾਨੂੰ ਇੱਥੇ ਖੜੇ ਨੂੰ ਤੇ ਹੁਣ ਆਇਆ ਤਿਆਰ ਹੋ ਕੇ। ਲਓ ਦੇਖੋ
ਉਹ ਭਰਾਵਾ ਯਾਰ, ਅੱਧਾ ਘੰਟਾ ਹੋ ਗਿਆ ਸਾਨੂੰ ਬੈਠੇ।
ਯਾਰ, ਬਾਹਲਾ ਟਾਈਮ ਲਾਣਾ ਯਾਰ ਸਾਪੀ ਤੋਂ।
ਆ ਬੈਠ ਹੁਣ ਚੱਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਤੇਰੀ ਹੋ ਗਈ ਆ, ਇੰਨਾ ਟਾਈਮ ਕਾਹਤੇ ਲਾਣਾ ਵਾ? ਚਲੋ ਗਾਇਸ ਮਿਲਦੇ ਆ ਫਿਰ। ਹੁਣ ਅਸੀਂ ਤੁਰਨ ਲੱਗੇ ਸੀਗੇ, ਬਾਕੀ ਤੁਹਾਨੂੰ ਦਿਖਾਉਂਦੇ ਆ ਰਸਤੇ 'ਚ ਕੀ ਕੀ ਕਰਦੇ ਆ।
ਰੋਮੀ ਆ ਕਿੱਦਾਂ ਫੂਲੀ ਜਿਹਾ ਲੱਗਦਾ ਉਹ।
ਤੇ ਬਾਕੀ ਗੁਰਦੁਆਰੇ ਚੱਲੇ ਸੀਗੇ, ਚਲੋ ਮਿਲਦੇ ਆ ਫਿਰ ਤੁਹਾਨੂੰ।
ਪਟਿਆਲੇ ਤਾਂ ਉਹਨਾਂ ਦਾ ਪਿੰਡ।
ਪਹੁੰਚ ਗਏ ਆ ਜੀ ਸਰਹੰਦ, ਦੇਖੋ।
ਤੇ ਹੁਣ ਲੈਣ ਜਾਵਾਂਗੇ ਬੂਟ, ਬੂਟਾਂ ਵਾਲੀ ਦੁਕਾਨ ਤੇ ਚੱਲੇ ਆ ਪਹਿਲਾਂ। ਤੇ ਇੱਥੇ ਸਰਹੰਦ ਹੈਗਾ ਇੱਕ ਬੂਟਾਂ ਵਾਲਾ, ਉਹਦੇ ਕੋਲ ਚੱਲੇ ਆ। ਕਹਿੰਦੇ ਚੈਲਸੀਆਂ ਲੈਣੀਆਂ ਇਹਨਾਂ ਨੇ, ਚੈਲਸੀਆਂ। ਬਾਕੀ ਦਿਖਾਉਂਦੇ ਆ ਜਾ ਕੇ ਤੁਹਾਨੂੰ ਉੱਥੇ ਚੈਲਸੀਆਂ। ਆ ਜਾ ਉੱਥੇ ਹੀ। ਉਹ ਯਾਰ ਉਹ ਸਰਦਾਰ ਜਿਹਾ ਵਾ।
ਆਹ ਦੇਖੋ ਜੀ, ਅਸੀਂ ਪਹੁੰਚ ਗਏ ਆਪਣੀ ਲੋਕੇਸ਼ਨ ਤੇ ਜਿੱਥੇ ਆਪਾਂ ਜਾਣਾ ਸੀ। ਜਾਣਾ ਸੀਗਾ ਆਪਾਂ ਦਾ ਫਸਟ ਸਟੈਪ ਤੇ, ਪ੍ਰੀਮੀਅਮ ਹੈਂਡਮੇਡ ਸ਼ੂਜ਼।
ਹੈਂਡਮੇਡ ਸ਼ੂਜ਼।
ਚੈਲਸੀਆ ਲੈਣੀਆਂ ਨੇ ਮੁੰਡਿਆਂ ਨੇ ਵੁੱਡ ਸੋਲ ਦੀਆਂ। ਚਲੋ ਜੀ, ਦਿਖਾਉਂਦੇ ਹਾਂ ਅੰਦਰ ਜਾ ਕੇ ਕੀ ਬਣਦਾ।
ਹਾਂ ਵੀ ਮੁੰਡਿਓ, ਕਿਹੜੀ ਪਸੰਦ ਆਈ?
ਮੈਂ ਇਹਨੂੰ ਇਹੀ ਚੱਕ ਕੇ ਦਿਖਾਈ ਸੀ, ਆ ਦੇਖੀ ਵਧੀਆ ਲੱਗੀ, ਆਹ ਦੇਖ ਆ ਵੀ ਵਧੀਆ ਵਾ।
ਦਿਖਾਈ ਅਰਸ਼। ਇਹਨਾਂ ਦੇ ਵਧੀਆ ਨਾ ਸਾਰੀਆਂ ਵੈਰਾਈਟੀਆਂ।
ਗਾਇਸ ਬਾਕੀ ਤੁਸੀਂ ਦੱਸੋ ਤੁਹਾਨੂੰ ਕਿਹੜੀ ਵਧੀਆ ਲੱਗੀ ਆ? ਆਹ ਜ਼ਿਆਦਾ ਸੋਹਣੀ ਆ ਯਾਰ,
ਇਹਦਾ ਕਲਰ ਵਧੀਆ ਵਾ।
ਹਨਾ। ਬਾਕੀ ਹੋਰ ਵੀ ਬਹੁਤ ਪਈਆਂ ਨੇ, ਦੇਖੋ
ਮੈਨੂੰ ਵੀ ਦਦਾਰ ਕਿਹੜੀ ਲੈਣੀ ਦੱਸ?
ਯਾਰ ਆਹ ਦੇਖ ਲੈਂਦੇ ਆ।
ਆਹ ਸਹੀ ਆ, ਉਹ ਚੌੜਾ ਵਾ ਆ ਚੌੜੀ
ਉਹ ਥੋੜੀ
ਫਿਰ ਇਹਦਾ ਪੁੱਛ ਨਾ।
ਯਾਰ, ਇੱਕ ਨਾ ਗੋਲ ਜੀ ਦੇਖਣੀ ਆਪਾਂ ਇਹਦੇ ਵਿੱਚ।
ਗੋਲ ਚ।
ਹਾਂ, ਜਿਵੇਂ ਆਹ ਰੰਗ ਮੈਨੂੰ ਆਹ ਸੋਹਣਾ ਲੱਗਾ, ਥੋੜੀ ਸਾਈਜ਼ ਆ ਤੇ ਗੋਲ ਜਿਹਾ ਦੇਖਣੀ ਆ।
ਜੁੱਤੀਆਂ ਤਾਂ ਬੜੀਆਂ ਸੋਹਣੀਆਂ ਸੋਹਣੀਆਂ ਨੇ ਇੱਥੇ। ਸੋ ਗਾਇਸ, ਬੂਟ ਅਸੀਂ ਲੈ ਲਏ ਸੀ ਤੇ ਡਨ ਹੋ ਗਿਆ। ਇੱਕ ਜੋੜਾ ਇਹਨੇ ਲਿੱਤਾ, ਇੱਕ ਜੋੜਾ ਇਹਨੇ ਲਿੱਤਾ।
ਪਸੰਦ ਆਏ ਨੇ ਦਦਾਰ?
ਬਾਕੀ ਅਸੀਂ ਇੱਥੇ ਬੂਟ ਲੈਂਦੇ ਪਏ ਸੀਗੇ ਤੇ ਆ ਵੀ ਮੁੰਡਾ ਤੁਸੀਂ ਜਾਣਦੇ ਹੀ ਹੋਵੋਗੇ ਵੈਸੇ, ਇਹਦਾ ਵੀ ਚੈਨਲ ਆ ਫਤਿਹ, ਫਤਿਹ ਦੇ ਨਾਂ ਤੋਂ, ਫਤਿਹ ਵਲੌਗਸ। ਬਾਕੀ ਬੂਟ ਅਸੀਂ ਡਨ ਆ, ਬਾਈ ਉਹਨਾਂ ਨੇ ਵਧੀਆ ਦਿਖਾਏ ਬੂਟ।
ਹੈ ਗਾਇਸ, ਹੋ ਗਿਆ ਕੰਮ ਓਕੇ।
ਹਾਂਜੀ, ਵਾਹ, ਹੋ ਗਿਆ ਸੀ ਕੰਮ ਓਕੇ। ਵੈਸੇ ਤੁਸੀਂ ਇੱਥੇ ਆਏ ਹੋਵੋਗੇ ਸਰਹੰਦ, ਜੇ ਸਰਹੰਦ ਤੁਸੀਂ ਆਏ ਹੋ, ਤੁਸੀਂ ਆਹ ਦੁਕਾਨ ਤਾਂ ਦੇਖੀ ਹੋਣੀ ਆ, ਸਿਟੀ ਸੈਂਟਰ ਚ ਦਾ ਫਰਸਟ ਸਟੈਪ।
ਸਿਟੀ ਸੈਂਟਰ ਚ ਇਹ।
ਆਹ ਦੇਖੋ ਸਰ, ਇਹ ਸਾਰੀ ਮਾਰਕੀਟ ਆ। ਵੈਸੇ ਸ਼ੂਜ਼ ਤਾਂ ਵਧੀਆ ਮਿਲ ਗਏ ਨੇ ਮੁੰਡਿਆਂ ਨੂੰ, ਮੁੰਡੇ ਖੁਸ਼ ਹੋ ਗਏ। ਆਹ ਮੁੰਡਾ ਤਾਂ ਪੂਰਾ ਖੁਸ਼ ਹੋ ਗਿਆ ਵਾ,
ਕੈਨੇਡਾ ਵਾਲਾ ਮੁੰਡਾ।
ਕੈਨੇਡਾ ਵਾਲਾ ਮੁੰਡਾ ਕਹਿੰਦੇ। ਬਾਕੀ ਫਤਿਹ ਸਿੰਘ ਬੋਲਣਗੇ, ਤੁਸੀਂ ਕੁਝ ਬੋਲਣਾ ਚਾਹੋਗੇ ਫਤਿਹ ਸਿੰਘ?
ਗਾਇਸ, ਇਹ ਆਪਣਾ ਅਰਸ਼ ਦਾ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜਿਹੜਾ ਵੀ ਦੇਖਦਾ। ਹਾਂ, ਤੇ ਬਣੇ ਰਹੋ ਵਲੌਗ ਦੇ ਨਾਲ, ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਆ ਕਿੱਥੇ ਚੱਲਦੇ ਆ। ਚੱਲੀਏ ਫਿਰ ਮੁੰਡਿਓ ਖਾਣ ਪੀਣ ਕੁਛ?
ਚਲੋ ਚਲੋ ਚਲੀਏ, ਚਲੋ ਯਾਰ, ਭੁੱਖ ਬੜੀ ਲੱਗੀ ਆ।
ਕੀ ਖਾਣਾ? ਭੁੱਖ ਯਾਰ ਮੈਨੂੰ ਵੀ ਬਹੁਤ ਲੱਗੀ ਆ। ਹਲੇ ਮੈਂ ਐਵੋਕਾਡੋ ਟੋਸਟ ਬਣਾਈ ਰਿਹਾ ਸੀਗਾ, ਤੁਹਾਡੇ ਕਰਕੇ ਮੈਨੂੰ ਸਿੱਧਾ ਇੱਧਰ ਆਉਣਾ ਪਿਆ। ਹੋਰ ਯਾਰ, ਮੈਂ ਕਿਹਾ ਚੱਲ ਮੁੰਡੇ ਆਏ ਨੇ, 1 ਤੇ ਬਣਾਇਆ ਕਰੋ ਅਰਸ਼, ਮਾਈਨਸ ਤੇ ਤਾਂ ਕਦੇ ਕਦੇ।
ਚਲੋ ਆਜੋ ਫਿਰ, ਚੱਲਦੇ ਆ ਫਿਰ, ਤੁਹਾਨੂੰ ਅੱਗੇ ਬਲੌਗ 'ਚ ਦਿਖਾਵਾਂਗੇ ਨਾਲ ਨਾਲ।
ਹਾਂ, ਬਣੇ ਰਹੋ। ਗੱਡੀ ਤਾਂ ਉੱਧਰ ਖੜੀ ਮੈਨੂੰ ਲੱਗਦਾ ਤੁਹਾਡੀ, ਇੱਧਰ ਖੜੀ ਆ।
ਸੋ ਗਾਇਸ, ਖਾਣ ਆਏ ਸੀਗੇ ਕੁਛ, ਕਹਿੰਦੇ ਭੁੱਖ ਲੱਗ ਗਈ ਆ ਤੇ ਆਪਣੀ ਗੱਡੀ ਉਹ ਖੜ ਗਈ ਆ। ਚਾਏ ਸ਼ੂਰੀ ਆਏ ਆ ਫਤਿਹਗੜ੍ਹ ਸਾਹਿਬ ਸਰਹੰਦ, ਚਾਏ ਸ਼ੂਰੀ ਕਹਿੰਦੇ ਮੁੰਡੇ, ਕਹਿੰਦੇ ਖਾਣਾ ਆ ਕੁਛ, ਚਾਹ ਪੀਣੀ ਆ ਕਹਿੰਦੇ ਚਾਹ।
ਇਹਨਾਂ ਦੀ ਬੜੀ ਵਧੀਆ ਨੇ ਕਹਿੰਦੇ, ਚੂਰੀ ਬਹੁਤ ਸਵਾਦ ਹੁੰਦੀ।
ਇਹਨਾਂ ਦੀ ਚੂਰੀ ਚੂਰੀ ਦੇਖਦੇ ਆ ਗਾਇਸ ਕਿਦਾਂ ਦੀ ਲੱਗਦੀ ਆ ਆਪਾਂ ਨੂੰ ਇਹਨਾਂ ਦੀ ਚੂਰੀ।
ਹਾਂ
ਚਲੋ ਮਿਲਦੇ ਆ ਤੁਹਾਨੂੰ, ਦਿਖਾਉਂਦੇ ਆ ਅੱਗੇ ਜਾ ਕੇ।
ਸਾਲੇ ਉਸ ਦਿਨ ਤੇਰੀ ਸਰਦੀਆਂ ਕੱਢਤੀਆਂ 2 ਸਾਲ ਕਾਲਜ
ਓਏ ਚੂਰੀ ਲੈਣੀ ਆ ਕੱਲੀ ਚੂਰੀ?
ਲਓ ਜੀ, ਆ ਗਿਆ ਆਰਡਰ, ਚੱਕੋ ਸਾਰੇ ਮੁੰਡਿਓ।
ਲਓ ਜੀ, ਆਪਣਾ ਆ ਗਿਆ ਆਰਡਰ। ਦਦਾਰ ਨੇ ਤਾਂ ਪਹਿਲਾਂ ਹੀ ਪਾ ਲਈ ਆ ਭੁੱਖ। ਇਹਨੂੰ ਜਾਣਦੇ ਹੋਗੇ, ਦੇਖੋ ਆ ਵੀ ਮੁੰਡਾ ਦੇਖੋ ਵਲੌਗ ਬਣਾਉਣ ਲੱਗਿਆ ਹੋਇਆ ਵਾ, ਆਪਣੇ ਨਾਲ ਹੀ ਆਇਆ ਹੋਇਆ ਵੀ, ਆਪਣੇ ਨਾਲ ਹੀ ਆਇਆ।
ਉਹ ਦਦਾਰ ਨੇ ਵਧੀਆ ਮੰਗਾਇਆ ਯਾਰ।
ਬਾਕੀ
ਓਏ ਦਦਾਰ ਵਾਲੀ ਫੜੋ ਯਾਰ।
ਕਹਿੰਦੇ ਚਾਹ ਇੱਥੇ ਦੀ ਬੜੀ ਸਵਾਦ ਹੁੰਦੀ ਆ, ਪੈਰੀ ਪੈਰੀ ਫਰਾਈਜ਼ ਵੀ ਬੜੇ ਸਵਾਦ।
ਓਏ ਰਹਿਣ ਦੇ, ਤੂੰ ਪਿਛਲੇ ਵਲੌਗ 'ਚ ਵੀ ਕਿਹਾ ਸੀ ਪੈਟੀ ਬਹੁਤ ਸਵਾਦ ਹੁੰਦੀ ਆ।
ਨਹੀਂ ਪਰ ਇਹ ਸੱਚੀ ਸਵਾਦ ਹੁੰਦੀ ਆ। ਚੂਰੀ ਟਰਾਈ ਕਰ ਯਾਰ। ਚਮਚੇ ਪਹਿਲਾਂ ਆ ਗਏ, ਚਮਚੇ ਪਹਿਲਾਂ ਆ ਗਏ।
ਪੈ ਗਏ ਜੀ ਮੁੰਡੇ
ਨਹੀਂ ਯਾਰ, ਚੂਰੀ ਪਿੱਛੇ ਲੜੀ ਜਾਂਦੇ ਨੇ। ਆ ਦੇਖੋ ਲੈ, ਫਰਾਈਆਂ ਦੇ ਨਾਲ ਚੂਰੀਆਂ ਖਾਈ ਜਾਂਦੇ ਆ।
ਫਰਾਈਆਂ ਦੇ ਉੱਤੇ ਚੂਰੀ।
ਦੇਖੋ ਕੀ ਕੀ ਕਰੀ ਜਾਂਦੇ ਨੇ ਇਹ। ਆਹ ਫੋਟੋ ਹੀ ਖਿੱਚੀ ਜਾਂਦਾ ਜਦੋਂ ਦਾ ਆਇਆ ਇੱਥੇ, ਕਦੇ ਚੂਰੀ ਦੀ ਖਿੱਚ ਲਈ, ਕਦੇ ਕੁਛ ਕਰੀ ਜਾਂਦਾ, ਕਦੇ ਕੁਛ ਕਰੀ ਜਾਂਦਾ।
ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ। ਇਹੀ ਤਾਂ ਵਲੌਗਿੰਗ ਲਾਈਫ ਆ।
ਲਓ ਕਿਵੇਂ ਦੀ ਆ ਏਕਮ ਚੂਰੀ?
ਵਧੀਆ ਬਾਈ, ਗੁੱਡ।
ਵਧੀਆ ਬਣੀ ਆ।
ਚੂਰੀ ਵਧੀਆ ਯਾਰ।
ਓਏ ਉਹ ਕੀ ਕਰੀ ਜਾਂਦੇ ਆ ਦੋਨੇ ਜਣਿਆਂ ਦੇ?
ਹਾਂ ਵੀ ਸਾਪੀ ਸਿੰਘ, ਕਿੱਦਾਂ ਦੀ ਲੱਗੀ ਚੂਰੀ? ਕਿੱਦਾਂ ਦੀ?
ਠੀਕ ਆ, ਵਧੀਆ।
ਵਧੀਆ ਲੱਗੀ। ਬਾਕੀ ਗਾਇਸ ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਮਾਹੌਲ ਪੂਰਾ ਵਧੀਆ ਵਾ, ਕਰਾਊਡ ਆ ਮਤਲਬ ਪੂਰਾ ਵਧੀਆ। ਆਹ ਦੇਖੋ ਸਰ, ਇਹਨਾਂ ਨੇ ਉਹ ਕੀਤਾ ਹੋਇਆ, ਦੇਖੋ
ਗਾਇਸ, ਲੋਕੇਸ਼ਨ ਬਹੁਤ ਵਧੀਆ। ਉਹ ਨਹੀਂ ਰੱਖ, ਐ ਦਿਖਾ।
ਸਾਂਝਾ ਪੰਜਾਬ ਮੈਪ ਪੂਰਾ ਬਣਾਇਆ ਹੈ ਆਪਣੇ ਪੰਜਾਬ ਦਾ। ਦੇਖੋ, ਹਾਂਜੀ,
ਚੱਕੋ ਗਾਇਸ ਚਾਹ ਹੁਣ ਬਹੁਤ ਬਣ ਜਾਣਾ
ਚੱਕੋ ਚੱਕੋ। ਬਾਕੀ ਮਿਲਦੇ ਆ ਤੁਹਾਨੂੰ ਅੱਗੇ।
ਹੁਣ ਕੀ ਆਇਆ ਵਾ? ਪਾਸਤਾ।
ਪਾਸਤਾ ਆਇਆ ਮੁੰਡੇ, ਉਹ ਕਹਿੰਦੇ ਵਾਈਟ ਸੌਸ ਪਾਸਤਾ ਖਾਣਾ ਇਹਨਾਂ ਨੇ। ਤੇ ਬਾਕੀ ਦਦਾਰ ਦੱਸੂਗਾ, ਦਦਾਰ ਖਾ ਕੇ ਦੱਸੂਗਾ। ਦਦਾਰ ਚੱਕ ਵੀ, ਦਦਾਰ ਕਿੱਦਾਂ ਦਾ ਖਾ ਕੇ ਦੱਸ ਟੇਸਟ।
ਕਰਕੇ ਦੇਖੋ ਟੇਸਟ। ਹੌਲੀ ਹੌਲੀ।
ਬ੍ਰੈਡ ਨਾ ਖਾ ਲਈ,
ਕੱਲਾ ਬ੍ਰੈਡ ਖਾ ਕੇ ਦੱਸ ਪਹਿਲਾਂ ਕਿਵੇਂ ਦਾ।
ਉਹ ਤਾਂ ਫੋਕੀ ਬ੍ਰੈਡ ਹੋਣੀ ਦਦਾਰ ਨੇ ਕਹਿਣਾ। ਉਹ ਫੂਕਾ ਕਾਹਨੂੰ ਮਾਰੀ ਜਾਂਦਾ? ਉਹ ਮੂੰਹ ਦੇ ਕਿੱਡਾ ਅੱਡਿਆ ਤੇ। ਦਦਾਰ ਕਿੱਦਾਂ ਦਾ? ਵਧੀਆ ਨਹੀਂ?
ਵਧੀਆ ਨਹੀਂ? ਚੱਲ ਖਾਈ ਨਾ ਹੁਣ, ਰੱਖ ਦੇ।
ਓ ਯਾਰ ਵਧੀਆ ਹੋਣਾ ਯਾਰ।
ਨਹੀਂ, ਮੈਂ ਆ ਨਹੀਂ ਲਈ।
ਓਏ ਹੁਣ ਨਹੀਂ ਦੇਣਾ ਉਹਨੂੰ।
ਬਣਾ ਲਿਆ।
ਚਲੋ ਗਾਇਸ, ਚੱਲੇ ਸੀਗੇ ਹੁਣ ਆਪਾਂ ਘਰਾਂ ਨੂੰ।
ਚੰਗਾ ਅਰਸ਼, ਫਿਰ ਓਕੇ, ਮਿਲਦੇ ਆ।
ਚੱਲ ਠੀਕ ਆ ਬਾਈ, ਮਿਲਦੇ ਆ ਫਿਰ।
ਮੈਂ ਗੁਰਦੁਆਰੇ ਜਾ ਨਹੀਂ ਸਕਦਾ ਤੁਹਾਡੇ ਨਾਲ, ਮੈਂ ਖਾਧਾ ਹੋਇਆ ਨਾ ਤਾਂ।
ਚੱਲ ਕੋਈ ਗੱਲ ਨਹੀਂ, ਫਿਰ ਆਵਾਂਗੇ 2 ਦਿਨਾਂ ਤੱਕ ਫੇਰ ਆਵਾਂਗੇ।
ਹਾਂ, ਆਇਓ ਫਿਰ, ਮਿਲਦੇ ਆ। ਉਹ ਗੱਲ ਸੁਣ ਰੋਮੀ, ਹੋ ਰਹੀ ਆ, ਬਣਾ ਲਓ ਚੰਡੀਗੜ੍ਹ ਦਾ ਪਲਾਨ
ਹਾਂ,
ਬਣਾ ਲਓ, ਚਲੋ ਚਲੋ
ਹੈ। ਤੂੰ ਇਹ ਸਰਪ੍ਰੀਤ ਆ ਜਾਓ ਤੁਸੀਂ, ਕਿਹਨੇ ਕਿਹਨੇ ਆਉਣਾ?
ਚੰਡੀਗੜ੍ਹ
ਬਣਾ ਲਓ।
ਚੰਡੀਗੜ੍ਹ ਦੇਖ ਲਾਂਗੇ, ਕੋਈ ਗੱਲ ਨਹੀਂ, ਜੇ ਬਣਦਾ ਹੋਇਆ ਤਾਂ ਚੱਲ ਪਾਂਗੇ ਜ਼ਰੂਰ।
ਅਗਲੇ ਵੀਕਐਂਡ ਦਾ ਹਫਤੇ।
ਤੇਰਾ ਨਹੀਂ ਬਣਦਾ, ਇਹਨਾਂ ਦਾ ਬਣ ਜਾਣਾ।
ਮੇਰਾ ਤਾਂ ਪੱਕਾ ਹੀ ਹੁੰਦਾ ਵਾ, ਮੇਰਾ ਤਾਂ ਪੱਕਾ ਹੀ ਹੁੰਦਾ।
ਤੇਰਾ ਪੱਕਾ ਨਹੀਂ ਹੁੰਦਾ, ਮੌਕੇ ਤੇ ਬਾਬਾ ਓਏ ਉਹ ਯਾਰ ਜਾ ਨਹੀਂ ਹੁੰਦਾ।
ਨਹੀਂ, ਮੇਰਾ ਤਾਂ ਪੱਕਾ ਹੀ ਹੁੰਦਾ ਚੰਡੀਗੜ੍ਹ ਦਾ, ਬਸ ਆਹ ਬੰਦਾ ਮੁੱਕਰ ਜਾਂਦਾ।
ਬਾਬਾ ਪੱਕਾ ਨਹੀਂ ਹੁੰਦਾ ਤੇਰਾ, ਤੇਰਾ ਕੈਂਸਲ ਕਰਨਾ ਪੱਕਾ ਹੁੰਦਾ ਇਹਦਾ, ਕਿੱਥੇ ਬਣਿਆ ਹੁੰਦਾ
ਇੱਕ ਵਾਰ ਸਾਡਾ ਪਲਾਨ ਬਣਿਆ ਸੀਗਾ ਜਾਣ ਦਾ, ਮੁੜ ਕੇ ਮੌਕੇ ਤੇ ਗਾਇਸ, ਮੌਕੇ ਤੇ ਹੀ ਇਹ ਕਹਿੰਦਾ ਮੈਂ ਨਹੀਂ ਜਾਣਾ, ਕਹਿੰਦਾ ਮੇਰੇ ਕੋਲ ਟਾਈਮ ਨਹੀਂ ਹੈਗਾ।
ਓਕੇ, ਪਤਾ ਹੀ ਆ ਗਾਇਸ ਨੂੰ ਕਿਹੜਾ ਘੁੰਮਦਾ ਕਿਹੜਾ ਨਹੀਂ।
ਬੜਾ ਬੜਾ ਚਲਾਕ ਬੰਦਾ ਇਹ। ਇਹ ਦੇਖਿਓ ਸਰਹੰਦ ਤੇ ਹੀ ਰਹਿੰਦਾ ਇਹ, ਸਰਹੰਦ ਇੱਥੇ ਫਤਿਹਗੜ੍ਹ ਸਾਹਿਬ।
ਮੈਂ ਉਰੇ ਨਹੀਂ ਰਹਿੰਦਾ ਬ్రో, ਤੁਹਾਡੇ ਕਰਕੇ ਆਇਆ ਮੈਂ ਮਾਨਸਰ ਆ।
ਜਾਣਦੇ ਹੋਵੋਗੇ ਵੈਸੇ ਤੁਸੀਂ, ਦੇਖਿਆ ਹੋਊਗਾ ਇਹਨਾਂ ਦੇ ਵਲੌਗ,
ਕੱਟ ਦੀ ਸਾਲਿਆ, ਮੈਂ ਉਰੇ ਕਿਸੇ ਨੂੰ ਨਹੀਂ ਦੱਸਿਆ।
ਅਸੀਂ ਦੱਸਾਂਗੇ। ਚਲੋ ਗਾਇਸ, ਮਿਲਦੇ ਆ ਫਿਰ ਤੁਹਾਨੂੰ ਅੱਗੇ। ਚਲੋ ਟਾਟਾ।
ਲੋਕੇਸ਼ਨ ਚੇਂਜ ਕਰਨੀ ਪੈਣੀ ਆ।
ਸੋ ਗਾਇਸ, ਫਤਿਹਗੜ੍ਹ ਸਾਹਿਬ ਤੋਂ ਆ ਗਏ ਸੀਗੇ ਅਸੀਂ, ਮੱਥਾ ਟੇਕ ਆਏ ਸੀਗੇ ਫਤਿਹਗੜ੍ਹ ਸਾਹਿਬ, ਪਰ ਅਸੀਂ ਉੱਥੇ ਵੀਡੀਓ ਨਹੀਂ ਬਣਾਈ, ਵੈਸੇ ਹੀ ਨਹੀਂ ਬਣਾਈ ਵੀਡੀਓ। ਤੇ ਬਾਕੀ ਹੁਣ ਅਸੀਂ ਕਹਿੰਦੇ ਨੀਲੋ ਵਾਲੀ ਨਹਿਰ ਤੇ ਕਹਿੰਦੇ ਡਰੋਨ ਉਡਾਉਣਾ ਵਾ, ਡਰੋਨ ਉਡਾਉਣ ਲੱਗੇ ਹੋਏ ਨੇ। ਬਾਕੀ ਦੋ ਜਾਣੇ ਫੋਟੋਆਂ ਖਿੱਚਣ ਲੱਗੇ ਹੋਏ ਨੇ, ਆ ਗਏ ਨੇ ਫੋਟੋਆਂ ਖਿੱਚ ਕੇ। ਤੇ ਬਾਕੀ ਆ ਦੇਖੋ ਡਰੋਨ ਉਡਾ ਰਿਹਾ ਵਾ। ਡਰੋਨ ਤੁਹਾਨੂੰ ਦਿਖਾਉਂਦੇ ਆ ਕਿੱਥੇ ਆ ਡਰੋਨ, ਕਿੱਧਰ ਆਪਣਾ, ਉਹ ਦੇਖੋ ਜਾਂਦਾ ਆ ਰਿਹਾ ਆਪਣਾ ਡਰੋਨ। ਇਹ ਵੀਡੀਓ ਬਣਾਉਣ ਲੱਗੇ ਹੋਏ ਨੇ ਹੁਣ, ਕਹਿੰਦੇ ਡਰੋਨ ਤੇ ਵੀਡੀਓ ਬਣਾਉਣੀ ਆ। ਬਾਕੀ ਫੋਟੋਆਂ ਫੜਮਾਂ ਖਿੱਚਦੇ ਆ, ਤੁਹਾਨੂੰ ਸ਼ਾਰਟ ਦਿਖਾਵਾਂਗੇ ਡਰੋਨ 'ਚ। ਚਲੋ ਮਿਲਦੇ ਆ ਅੱਗੇ। ਕਹਿੰਦੇ ਫੋਟੋਆਂ ਖਿੱਚਣੀਆਂ ਹੀ ਖਿੱਚਣੀਆਂ ਨੇ।
ਆਹੋ, ਇਹ ਵਧੀਆ ਯਾਰ, ਉਹ ਜ਼ੂਮ ਲੈਂਸ ਆ ਇਹ
ਹੈ ਓਏ, ਕਹਿੰਦੇ ਫੋਟੋਆਂ ਖਿੱਚਣੀਆਂ ਫੋਟੋਆਂ।
ਜਿਹੜਾ ਜ਼ੂਮ
ਹਾਂ ਵੀ ਸਾਪੀ, ਕੀ ਕਰੀ ਜਾਂਦਾ?
ਲੈਂਸ ਹੁੰਦਾ ਜਿਹੜਾ ਜ਼ੂਮ।
ਕੀ ਲੱਭਦਾ ਪਿਆ? ਲੈਂਸ?
ਹੈ?
ਲੈਂਸ?
ਨਹੀਂ, ਮੈਂ ਬੂਟ ਦੇਖਦਾ ਸੀ।
ਅੱਛਾ, ਬੂਟ ਗੱਡੀ 'ਚ ਨੇ ਭਰਾਵਾ, ਗੱਡੀ 'ਚੋਂ ਕਿਤੇ ਨਹੀਂ ਜਾਣ ਲੱਗੇ। ਆਹ ਸ਼ਾਪਿੰਗ ਕਰਕੇ ਆਏ ਨੇ।
ਸੇਮ ਹੀ ਲੈ ਆਉਂਦੇ, ਬਾਅਦ ਚ ਦੇਖਿਆ।
ਆਹੋ, ਆਹ ਲੈ ਕੇ ਆਏ ਨੇ ਬੂਟ। ਬਾਕੀ ਘਰੇ ਜਾ ਕੇ ਦਿਖਾਵਾਂਗੇ ਤੁਹਾਨੂੰ ਕਿੱਦਾਂ ਦੇ ਇਹਨਾਂ ਨੇ ਬੂਟ ਲਿੱਤੇ ਆ। ਹਾਂਜੀ, ਹੋ ਗਿਆ ਡਨ ਕੰਮ?
ਹਾਂਜੀ।
ਆ ਲਓ, ਫੋਟੋ ਖਿੱਚਣ ਲੱਗ ਗਏ ਲੋ ਸਰਦਾਰ ਸਿੰਘ।
ਲੈ ਰੱਖਦੀ ਨਹੀਂ।
ਬਾਕੀ ਆ ਦੇਖੋ ਜੀ, ਆਪਣੇ ਨੀਲੋ ਵਾਲੀ ਨਹਿਰ ਆ ਇਹ, ਉੱਪਰ ਪੁਲ ਬਣਿਆ ਹੋਇਆ ਵਧੀਆ। ਬਾਕੀ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ।
ਸੋ ਗਾਇਜ਼, ਆ ਗਏ ਸੀਗੇ ਅਸੀਂ ਫਤਿਹਗੜ੍ਹ ਸਾਹਿਬ ਤੋਂ ਤੇ ਮੁੰਡਿਆਂ ਨੇ ਬੂਟ ਵਗੈਰਾ ਖਰੀਦੇ ਆ, ਜੋ ਕਿ ਅਸੀਂ ਤੁਹਾਨੂੰ ਕੱਲ ਦਿਖਾਵਾਂਗੇ। ਤੇ ਇੱਥੇ ਹੀ ਆਪਾਂ ਕਰਦੇ ਆ ਸਮਾਪਤੀ ਵਲੌਗ ਦੀ। ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਮੁੰਡਿਓ, ਕਹਿ ਦਿਓ।
ਤੇ ਦੱਸਿਓ ਕਿੱਦਾਂ ਦਾ ਲੱਗਿਆ ਤੁਹਾਨੂੰ ਵਲੌਗ। ਇਹ ਵਲੌਗ ਕੱਲ ਅਪਲੋਡ ਕਰਾਂਗੇ, ਅੱਜ ਤਾਂ ਟਾਈਮ ਹੋ ਗਿਆ ਸੀਗਾ ਤੇ ਕੱਲ ਨੂੰ ਦਿਨੇ ਵਲੌਗ ਆ ਜਾਏਗਾ ਇਹ।
ਯੈਸ,
ਤੇ ਦੱਸਿਓ ਫਿਰ ਕਿੱਦਾਂ ਦਾ ਲੱਗਿਆ ਤੁਹਾਨੂੰ। ਬਾਕੀ ਮਿਲਦੇ ਆ ਕੱਲ ਨੂੰ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।
Okay, tata, bye bye.
Okay, bye.